ਸਰਕਾਰ ਜੀ ਮੇਰੇ ਭਾਈ ਤਾਂ ਬਹੁਤ ਵਧੀਆ, ਜਿਹੜਾ ਮੇਰਾ 5 ਮਿੰਟਾਂ 'ਚ ਕੰਮ ਹੋ ਗਿਆ ਜੀ। ਮੈਂ ਮੁੱਖ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ। ਅੱਜ ਵੀ ਮੈਂ ਅੱਧ ਵਿਚਾਲੇ ਦਿਹਾੜੀ ਛੱਡ ਕੇ ਆ ਕੇ ਮੈਂ ਕਿਹਾ ਵੀ ਹੋ ਸਕਦੀ ਇੱਥੇ ਬਣ ਜੇ, ਤੇ ਇੱਥੇ ਅਫਸਰ ਵਾਹਵਾ ਬੈਠੇ ਸੀਗੇ, ਮੇਰੇ ਫਾਰਮ ਭਰਾਏ ਉਹਨਾਂ ਨੇ ਤੇ ਮੈਨੂੰ ਆ ਲਾਭਪਾਤਰੀ ਕਾਪੀ ਦੇ ਦਿੱਤੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ‘ਆਪ ਦੀ ਸਰਕਾਰ ਆਪ ਦੇ ਦੁਆਰ’ ਮੁਹਿੰਮ ਤਹਿਤ ਅੱਜ ਗਿੱਦੜਬਾਹਾ ਦੇ ਹਲਕਾ ਇੰਚਾਰਜ ਅਤੇ ਮਾਰਕੀਟ ਕਮੇਟੀ ਗਿੱਦੜਬਾਹਾ ਦੇ ਚੇਅਰਮੈਨ ਐਡਵੋਕੇਟ ਪ੍ਰਿਤਪਾਲ ਸ਼ਰਮਾ ਦੀ ਅਗਵਾਈ ਵਿੱਚ ਗਿੱਦੜਬਾਹਾ ਦੇ ਪਿੰਡ ਹੁਸਨਰ ਅਤੇ ਗੁਰੂਸਰ ਵਿੱਚ ਲੋਕ ਸੁਵਿਧਾ ਕੈਂਪ ਲਗਾਏ ਗਏ। ਇਸ ਮੌਕੇ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਐਡਵੋਕੇਟ ਹਰਦੀਪ ਸਿੰਘ ਭੰਗਾਲ ਵੱਲੋਂ ਪਿੰਡ ਹੁਸਨਰ ਵਿਖੇ ਪਹੁੰਚ ਕੇ ਕੈਂਪ ਦਾ ਜਾਇਜ਼ਾ ਲਿਆ ਗਿਆ। ਇਸ ਮੌਕੇ ਐਡਵੋਕੇਟ ਹਰਦੀਪ ਸਿੰਘ ਭੰਗਾਲ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਬਿਹਤਰ ਪ੍ਰਸ਼ਾਸਨਿਕ ਸਹੂਲਤਾਂ ਦੇਣ ਲਈ ਵਚਨਬੱਧ ਹੈ ਅਤੇ ਇਸੇ ਲੜੀ ਤਹਿਤ ਲੋਕਾਂ ਨੂੰ ਉਹਨਾਂ ਦੀਆਂ ਬੂਹਾਂ ’ਤੇ ਸਰਕਾਰੀ ਸੇਵਾਵਾਂ ਮੁਹੱਈਆ ਕਰਵਾਉਣ ਲਈ ਪਿੰਡ-ਪਿੰਡ ਲੋਕ ਸੁਵਿਧਾ ਕੈਂਪ ਲਗਾਏ ਜਾ ਰਹੇ ਹਨ। ਉਨ੍ਹਾਂ ਕਿਹਾ ਕਿ ਇਹ ਕੈਂਪ ਲੋਕਾਂ ਲਈ ਵਰਦਾਨ ਸਾਬਤ ਹੋ ਰਹੇ ਹਨ। ਇਸ ਕੈਂਪ ਦੌਰਾਨ ਉਨ੍ਹਾਂ ਵੱਲੋਂ ਮੌਕੇ ’ਤੇ ਹੀ ਲੇਬਰ ਦੇ ਲਾਭਪਾਤਰੀ ਸਰਟੀਫ਼ਿਕੇਟ ਅਤੇ ਜਾਤੀ ਸਰਟੀਫ਼ਿਕੇਟ ਅਤੇ ਹੋਰ ਵੱਖ-ਵੱਖ ਕਿਸਮਾਂ ਦੇ ਸਰਟੀਫ਼ਿਕੇਟ ਮੁਹੱਈਆ ਕਰਵਾਏ ਗਏ।
ਹਾਂਜੀ, ਮੇਰਾ ਨਾਮ ਹਰਪਾਲ ਸਿੰਘ, ਪਿੰਡ ਹੁਸਨਰ ਦਾ ਵਾਸੀ। ਮੈਂ ਜੀ ਲਾਭਪਾਤਰੀ ਕਾਪੀ ਬਣਾਉਣ ਪਿੱਛੇ 6 ਮਹੀਨੇ ਹੋ ਗਏ ਮੈਨੂੰ ਕਚਹਿਰੀਆਂ 'ਚ ਚੱਕਰ ਲਾਉਂਦੇ ਨੂੰ, ਮੇਰੀ ਕਾਪੀ ਨਹੀਂ ਬਣੀ ਜੀ। ਅੱਜ ਵੀ ਮੈਂ ਅੱਧ ਵਿਚਾਲੇ ਦਿਹਾੜੀ ਛੱਡ ਕੇ ਆ ਕੇ ਮੈਂ ਕਿਹਾ ਵੀ ਹੋ ਸਕਦੀ ਇੱਥੇ ਬਣ ਜੇ, ਤੇ ਇੱਥੇ ਅਫਸਰ ਵਾਹਵਾ ਬੈਠੇ ਸੀਗੇ, ਮੇਰੇ ਫਾਰਮ ਭਰਾਏ ਉਹਨਾਂ ਨੇ ਤੇ ਮੈਨੂੰ ਆ ਲਾਭਪਾਤਰੀ ਕਾਪੀ ਦੇ ਦਿੱਤੀ।
ਕਿੱਥੇ ਮਿਲੀ ਹੈ ਜੀ ਲਾਭਪਾਤਰੀ ਕਾਪੀ?
ਇਹ ਗੰਗਾ ਰਾਮ ਦੇ ਡੇਰੇ 'ਚ ਆ, ਪਿੰਡ ਹੁਸਨਰ ਵਿੱਚ ਕੈਂਪ ਲੱਗਿਆ ਜੀ।
ਕੀ ਕਹਿਣਾ ਚਾਹੁੰਦੇ ਹੋ, ਕਿਵੇਂ ਲੱਗੀ ਤੁਹਾਨੂੰ ਸਰਕਾਰ ਦੀ ਇਹ ਪਾਲਿਸੀ?
ਸਰਕਾਰ ਜੀ ਮੇਰੇ ਭਾਈ ਤਾਂ ਬਹੁਤ ਵਧੀਆ, ਜਿਹੜਾ ਮੇਰਾ 5 ਮਿੰਟਾਂ 'ਚ ਕੰਮ ਹੋ ਗਿਆ ਜੀ। ਮੈਂ ਮੁੱਖ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਮੈਂ ਹਰਦੀਪ ਸਿੰਘ ਭੰਗਾਲ, ਬਲਾਕ ਪ੍ਰਧਾਨ ਆਮ ਆਦਮੀ ਪਾਰਟੀ ਗਿੱਦੜਬਾਹਾ। ਅੱਜ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੁਆਰਾ ਆਪ ਦੀ ਸਰਕਾਰ ਆਪ ਦੇ ਦੁਆਰ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਹੈ, ਉਹਦੇ ਤਹਿਤ ਸ਼੍ਰੀ ਪ੍ਰਿਤਪਾਲ ਸ਼ਰਮਾ ਹਲਕਾ ਇੰਚਾਰਜ ਗਿੱਦੜਬਾਹਾ ਦੀ ਰਹਿਨੁਮਾਈ ਹੇਠ ਪਿੰਡ ਹੁਸਨਰ ਵਿਖੇ ਹੁਸਨਰ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਦੁਆਰਾ ਜਿਹੜਾ ਇਹ ਕੈਂਪ ਲਗਾਇਆ ਗਿਆ ਹੈ, ਇਹ ਬਹੁਤ ਹੀ ਜਿਹੜਾ ਹੈਗਾ ਲੋਕਾਂ ਲਈ ਲਾਭਕਾਰੀ ਇੱਕ ਸਕੀਮ ਜਿਹੜੀ ਮੁੱਖ ਮੰਤਰੀ ਸਾਹਿਬ ਦੁਆਰਾ ਚਲਾਈ ਗਈ ਹੈ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਇਸ 'ਚ ਮੌਕੇ ਤੇ ਜਿਹੜਾ ਹੈਗਾ ਹਰੇਕ ਆਦਮੀ ਨੂੰ ਜਿਹੜੀਆਂ ਸਹੂਲਤਾਂ, ਕੋਈ ਸਰਟੀਫਿਕੇਟ ਬਣਾਉਣਾ ਹੈ, ਕੋਈ ਪੈਨਸ਼ਨ ਦਾ ਫਾਰਮ ਭਰਨਾ ਹੈ, ਕੋਈ ਇੰਤਕਾਲ ਦਾ ਕੰਮ ਹੈ, ਕੋਈ ਬਿਜਲੀ ਦਾ ਬਿੱਲਾਂ ਦਾ ਕੰਮ ਹੈ, ਤਾਂ ਉਸ ਤਰ੍ਹਾਂ ਦੀਆਂ ਸਾਰੀਆਂ ਸਹੂਲਤਾਂ ਜਿਹੜੀਆਂ ਪਿੰਡ ਪੱਧਰ ਤੇ ਜਿਹੜੀਆਂ ਹੈਗੀਆਂ ਲੋਕਾਂ ਦੇ ਘਰਾਂ ਤੱਕ ਪਹੁੰਚਾਉਣ ਦਾ ਜਿਹੜਾ ਵਾਅਦਾ ਸਰਕਾਰ ਨੇ ਕੀਤਾ ਸੀ, ਅੱਜ ਇਹ ਕੈਂਪਾਂ ਰਾਹੀਂ ਉਹ ਆਪਣਾ ਵਾਅਦਾ ਜਿਹੜਾ ਹੈਗਾ ਸਰਕਾਰ ਨੇ ਨਿਭਾਇਆ। ਅਸੀਂ ਇੱਕ ਵਾਰ ਫਿਰ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਮੁੱਚੀ ਆਮ ਆਦਮੀ ਸਰਕਾਰ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਜਿਹੜੀਆਂ ਇਹ ਸਕੀਮਾਂ ਦੇ ਕੇ ਲੋਕਾਂ ਨੂੰ ਇੰਨਾ ਉਹਨਾਂ ਦੇ ਘਰ ਘਰ ਸਕੀਮਾਂ ਦਾ ਲਾਭ ਪਹੁੰਚਾਇਆ।
ਗਿੱਦੜਬਾਹਾ ਤੋਂ ਕੁਲਦੀਪ ਜਿੰਦਲ ਦੀ ਰਿਪੋਰਟ।